ਮੇਰਾ ਨਾਮ ਹੈਰੀ ਆ, ਮੈਂ ਸੱਤਵੀਂ ਕਲਾਸ ਵਿੱਚ ਪੜ੍ਹਦਾ ਸੀ। ਅਸੀਂ ਦੋ ਭਰਾ ਤੇ ਇੱਕ ਭੈਣ ਆ। ਅਸੀਂ ਸ਼ਹਿਰ ਵਿੱਚ ਰਹਿੰਦੇ ਆ। ਸਾਡੇ ਘਰ ਵਿੱਚ ਮੰਮੀ, ਡੈਡੀ ਤੇ ਅਸੀਂ ਤਿੰਨ ਭੈਣ ਭਰਾ ਆ। ਮੈਂ ਸਾਰਿਆਂ ਨਾਲੋਂ ਵੱਡਾ ਤੇ ਮੇਰੇ ਦੂਜੇ ਭੈਣ ਭਰਾ ਮੇਰੇ ਨਾਲੋਂ ਛੋਟੇ ਆ। ਮੇਰਾ ਭਰਾ ਮੇਰੇ ਨਾਲੋਂ ਛੋਟਾ ਤੇ ਮੇਰੀ ਭੈਣ ਸਭ ਤੋਂ ਛੋਟੀ ਆ, ਉਹ ਵੀ ਸਕੂਲ ਵਿੱਚ ਪੜ੍ਹਦੇ ਆ। ਮੇਰੇ ਦਾਦਾ ਦਾਦੀ ਤੇ ਮੇਰਾ ਇੱਕ ਚਾਚਾ ਜੋ ਸਾਡੇ ਨਾਲੋਂ ਅਲੱਗ ਰਹਿੰਦੇ ਆ, ਉਹਨਾਂ ਦਾ ਘਰ ਵੀ ਸਾਡੇ ਘਰ ਦੇ ਨਾਲ ਹੀ ਆ। ਅਸੀਂ ਜਦੋਂ ਵੀ ਦਾਦਾ ਦਾਦੀ ਦੇ ਘਰ ਜਾਂਦੇ ਤਾਂ ਉਹ ਸਾਨੂੰ ਬੜਾ ਪਿਆਰ ਕਰਦੇ। ਮੇਰਾ ਦਾਦਾ ਦਾਦੀ ਨਾਲ ਸ਼ੁਰੂ ਤੋਂ ਹੀ ਜ਼ਿਆਦਾ ਮੋਹ ਸੀ। ਮੇਰੇ ਦੂਜੇ ਭਰਾ ਦਾ ਨਾਮ ਜੀਤ ਆ ਤੇ ਮੇਰੀ ਭੈਣ ਦਾ ਨਾਮ ਰਮਨ ਆ। ਮੇਰੇ ਮੰਮੀ ਸ਼ੁਰੂ ਤੋਂ ਹੀ ਮੇਰੇ ਭਰਾ ਦਾ ਜ਼ਿਆਦਾ ਮੋਹ ਕਰਦੇ ਆ, ਕਿਉਂਕਿ ਮੈਨੂੰ ਹਮੇਸ਼ਾ ਇਹੀ ਲੱਗਦਾ ਰਹਿੰਦਾ ਸੀ, ਜਦੋਂ ਵੀ ਕੋਈ ਚੀਜ਼ ਲੈ ਕੇ ਆਉਂਦੇ ਸੀ ਤਾਂ ਉਹ ਹਮੇਸ਼ਾ ਕਹਿ ਦਿੰਦੇ ਸੀ ਕਿ ਚੱਲ ਕੋਈ ਨਾ, ਉਹਨੂੰ ਦੇ ਦੇ, ਤੂੰ ਵੱਡਾ ਉਹ ਛੋਟਾ। ਇਸ ਗੱਲ ਪਿੱਛੇ ਮੇਰੀ ਮੰਮੀ ਨਾਲ ਹਮੇਸ਼ਾ ਨੋਕ ਝੋਕ ਹੁੰਦੀ ਰਹਿੰਦੀ ਸੀ। ਪਰ ਮੰਮੀ ਮੈਨੂੰ ਕਹਿੰਦੀ ਸੀ ਕਿ ਤੈਨੂੰ ਐਵੇਂ ਹੀ ਲੱਗਦਾ ਰਹਿੰਦਾ, ਉਹ ਛੋਟਾ ਆ, ਇਸ ਕਰਕੇ ਮੈਂ ਉਹਦੀ ਹਰ ਗੱਲ ਵਿੱਚ ਉਹਦੀ ਸਾਈਡ ਲੈ ਲੈਂਦੀ ਹਾਂ। ਮੈਨੂੰ ਇੱਦਾਂ ਲੱਗਣ ਲੱਗ ਜਾਂਦਾ ਕਿ ਮੰਮੀ ਮੈਨੂੰ ਪਿਆਰ ਨਹੀਂ ਕਰਦੀ, ਪਰ ਮੇਰਾ ਡੈਡੀ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਉਹ ਸਾਰਿਆਂ ਨਾਲੋਂ ਵੱਧ ਮੇਰਾ ਮੋਹ ਕਰਦਾ ਸੀ। ਉਹ ਹਮੇਸ਼ਾ ਮੈਨੂੰ ਕਹਿੰਦਾ ਸੀ ਕਿ ਪੁੱਤਰਾ, ਜੋ ਤੇਰੇ ਦਿਲ ਦੀ ਰੀਝ ਉਹ ਪੂਰੀ ਕਰ ਲਾ, ਤੇਰਾ ਪਿਓ ਤੇਰੇ ਸਿਰ 'ਤੇ ਖੜ੍ਹਾ, ਬਸ ਕਿਸੇ ਕੁੜੀ ਦਾ ਉਲਾਂਭਾ ਨਾ ਲੈ ਕੇ ਆਵੀਂ। ਇਸ ਤਰ੍ਹਾਂ ਹਮੇਸ਼ਾ ਡੈਡੀ ਕਹਿੰਦਾ ਰਹਿੰਦਾ ਸੀ। ਮੈਨੂੰ ਆਪਣੇ ਡੈਡੀ ਦਾ ਜ਼ਿਆਦਾ ਮੋਹ ਆਉਂਦਾ ਸੀ ਕਿਉਂਕਿ ਉਹ ਮੇਰਾ ਜ਼ਿਆਦਾ ਕਰਦਾ ਸੀ। ਇਸ ਤਰ੍ਹਾਂ ਹੀ ਇੱਕ ਦਿਨ ਅਜਿਹਾ ਹੋਇਆ ਕਿ ਮੇਰੇ ਡੈਡੀ ਦਾ ਐਕਸੀਡੈਂਟ ਹੋ ਗਿਆ। ਉਦੋਂ ਮੈਂ ਸਕੂਲ ਵਿੱਚ ਸੀ ਤੇ ਜਦ ਤੱਕ ਮੈਨੂੰ ਖਬਰ ਮਿਲੀ ਤੇ ਜਦ ਤੱਕ ਅਸੀਂ ਡੈਡੀ ਨੂੰ ਹੌਸਪੀਟਲ ਲੈ ਕੇ ਗਏ ਤਾਂ ਡੈਡੀ ਦੀ ਡੈਥ ਹੋ ਚੁੱਕੀ ਸੀ। ਸਾਨੂੰ ਇਹ ਸਦਮਾ ਬਹੁਤ ਭਾਰੀ ਲੱਗਿਆ ਕਿਉਂਕਿ ਮੇਰਾ ਤਾਂ ਪਿਆਰ ਹੀ ਮੇਰੇ ਡੈਡੀ ਨਾਲ ਜ਼ਿਆਦਾ ਸੀ। ਮੇਰੇ ਤੋਂ ਵੀ ਇਹ ਸਦਮਾ ਨਹੀਂ ਸਹਿਆ ਗਿਆ ਤੇ ਮੈਂ ਤਾਂ ਪਾਗਲ ਜਿਹਾ ਹੋ ਗਿਆ। ਹਰ ਟਾਈਮ ਮੈਂ ਡੈਡੀ ਨੂੰ ਯਾਦ ਕਰਦਾ ਰਹਿੰਦਾ ਸੀ। ਬੇਸ਼ੱਕ ਡੈਡੀ ਨੂੰ ਗਏ ਨੂੰ ਛੇ ਮਹੀਨੇ ਹੋ ਗਏ ਸੀ, ਪਰ ਅੱਜ ਵੀ ਉਹਨਾਂ ਦੀਆਂ ਯਾਦਾਂ ਮੇਰੇ ਦਿਲ ਵਿੱਚ ਵੱਸਦੀਆਂ ਨੇ। ਮੇਰੇ ਦੋਵੇਂ ਭੈਣ ਭਰਾ ਮੇਰੇ ਨਾਲੋਂ ਛੋਟੇ ਸੀ, ਉਹਨਾਂ ਨੂੰ ਇੰਨਾ ਨਹੀਂ ਸੀ, ਪਰ ਮੈਨੂੰ ਡੈਡੀ ਦਾ ਬਹੁਤ ਜ਼ਿਆਦਾ ਸੀ। ਇਸ ਤਰ੍ਹਾਂ ਮੰਮੀ ਮੈਨੂੰ ਕਹਿੰਦੀ ਰਹਿੰਦੀ ਸੀ ਕਿ ਜੋ ਚਲਾ ਗਿਆ ਉਹਨੇ ਤਾਂ ਵਾਪਸ ਨਹੀਂ ਆਉਣਾ, ਇਸ ਕਰਕੇ ਤੂੰ ਉਹਨੂੰ ਯਾਦ ਕਰਕੇ ਹੁਣ ਇੰਨਾ ਰੋਇਆ ਨਾ ਕਰ। ਮੈਂ ਮੰਮੀ ਦੀ ਗੱਲ ਸੁਣ ਕੇ ਹੈਰਾਨ ਰਹਿ ਜਾਂਦਾ ਸੀ ਕਿ ਇੱਕਦਮ ਇੱਦਾਂ ਕਿਸੇ ਨੂੰ ਆਪਾਂ ਕਿਵੇਂ ਭੁੱਲ ਸਕਦੇ ਹਾਂ। ਇੱਕਦਮ ਕੀ, ਮੈਂ ਤਾਂ ਆਪਣੇ ਪਿਓ ਨੂੰ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ ਸੀ। ਇਸ ਤਰ੍ਹਾਂ ਹੀ ਟਾਈਮ ਲੰਘੀ ਜਾਂਦਾ ਸੀ। ਮੇਰੇ ਦਾਦਾ ਦਾਦੀ ਨੇ ਸਲਾਹ ਬਣਾਈ ਕਿ ਮੇਰੀ ਮੰਮੀ ਨੂੰ ਮੇਰੇ ਚਾਚੇ ਦੇ ਬਿਠਾ ਦਈਏ। ਇਸ ਗੱਲ ਲਈ ਸਾਰੇ ਰਾਜ਼ੀ ਹੋ ਗਏ ਕਿਉਂਕਿ ਅਸੀਂ ਵੀ ਅਜੇ ਛੋਟੇ ਸੀ ਤੇ ਮੰਮੀ ਨੂੰ ਵੀ ਸਹਾਰਾ ਚਾਹੀਦਾ ਸੀ। ਮੇਰਾ ਚਾਚਾ ਉਦੋਂ ਅਜੇ ਕੁਆਰਾ ਸੀ ਤੇ ਫਿਰ ਮੰਮੀ ਦਾ ਚਾਚੇ ਨਾਲ ਵਿਆਹ ਕਰ ਦਿੱਤਾ। ਹੁਣ ਅਸੀਂ ਉਹਨੂੰ ਵੀ ਡੈਡੀ ਕਹਿੰਦੇ ਸੀ। ਉਹ ਸਾਡੇ ਨਾਲ ਬੜਾ ਪਿਆਰ ਕਰਦਾ ਸੀ। ਉਹਨੇ ਕਦੇ ਵੀ ਸਾਨੂੰ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਸੀ। ਉਹਨੇ ਕਦੇ ਵੀ ਸਾਨੂੰ ਬੇਗਾਨੇ ਜਵਾਕ ਨਹੀਂ ਸਮਝਿਆ। ਉਹਨੇ ਹਮੇਸ਼ਾ ਸਾਨੂੰ ਆਪਣੇ ਜਵਾਕ ਸਮਝ ਕੇ ਹੀ ਲਾਡ ਲਡਾਇਆ ਤੇ ਉਹ ਮੰਮੀ ਦਾ ਵੀ ਬੜਾ ਧਿਆਨ ਰੱਖਦਾ ਸੀ।
ਹਰ ਜਗ੍ਹਾ ਮੰਮੀ ਦੇ ਨਾਲ ਜਾਂਦਾ ਸੀ ਤੇ ਸਾਨੂੰ ਉਹਦਾ ਬਹੁਤ ਸਹਾਰਾ ਹੋ ਗਿਆ ਸੀ। ਹੁਣ ਦਾਦਾ ਦਾਦੀ ਵੀ ਸਾਡੇ ਨਾਲ ਹੀ ਰਲ ਗਏ ਸੀ ਤੇ ਅਸੀਂ ਸਾਰਾ ਪਰਿਵਾਰ ਇੱਕ ਹੋ ਗਏ ਸੀ। ਘਰ ਦੇ ਵਿਚਾਲੇ ਜੋ ਕੰਧ ਸੀ ਉਹ ਢਾਹ ਦਿੱਤੀ ਗਈ ਸੀ, ਕਿਉਂਕਿ ਹੁਣ ਸਾਡਾ ਇੱਕ ਪਰਿਵਾਰ ਬਣ ਗਿਆ ਸੀ। ਇਸ ਤਰ੍ਹਾਂ ਹੀ ਅਸੀਂ ਹੁਣ ਇੱਕ ਘਰ ਵਿੱਚ ਰਹਿੰਦੇ ਸੀ ਤੇ ਮੈਂ ਦੇਖਦਾ ਸੀ ਘਰ ਵਿੱਚ ਮੰਮੀ ਨਿੱਕੀ ਨਿੱਕੀ ਗੱਲ ਤੇ ਮੇਰੇ ਵਿੱਚ ਤੇ ਮੇਰੇ ਭਰਾ ਵਿੱਚ ਬੜਾ ਫਰਕ ਰੱਖਦੀ ਸੀ। ਪਤਾ ਨਹੀਂ ਕਿਉਂ ਸ਼ੁਰੂ ਤੋਂ ਹੀ ਸਾਡੇ ਦੋਵਾਂ ਭਰਾਵਾਂ ਵਿੱਚ ਇੰਨਾ ਫਰਕ ਕਿਉਂ ਕਰਦੀ ਸੀ। ਉਹ ਮੇਰੇ ਛੋਟੇ ਭਰਾ ਨੂੰ ਬੜਾ ਪਿਆਰ ਕਰਦੀ ਤੇ ਮੈਨੂੰ ਹਮੇਸ਼ਾ ਝਿੜਕਦੀ ਰਹਿੰਦੀ। ਗਲਤੀ ਉਹਦੀ ਹੁੰਦੀ ਸੀ, ਕਹਿ ਦਿੰਦੀ ਸੀ ਕਿ ਉਹ ਛੋਟਾ ਆ, ਪਰ ਮੇਰਾ ਜੋ ਚਾਚਾ ਸੀ, ਮਤਲਬ ਹੁਣ ਸਾਡਾ ਡੈਡੀ ਸੀ, ਉਹ ਬੜਾ ਪਿਆਰ ਕਰਦਾ ਸੀ। ਉਹ ਮੈਨੂੰ ਆਪਣੇ ਪੁੱਤਾਂ ਵਾਂਗ ਪਿਆਰ ਕਰਦਾ ਸੀ। ਮੈਨੂੰ ਕੀ ਸਾਨੂੰ ਤਿੰਨੇ ਭੈਣ ਭਰਾਵਾਂ ਨੂੰ ਹੀ ਬੜਾ ਪਿਆਰ ਕਰਦਾ ਸੀ। ਹੁਣ ਅਸੀਂ ਵੱਡੇ ਹੋ ਗਏ ਸੀ। ਹੁਣ ਤਾਂ ਮੈਂ ਬਾਰ੍ਹਵੀਂ ਕਲਾਸ ਵਿੱਚ ਹੋ ਗਿਆ ਸੀ। ਹੁਣ ਵੀ ਮੇਰੇ ਨਾਲ ਘਰ ਵਿੱਚ ਉਹੀ ਵਿਤਕਰਾ ਹੁੰਦਾ ਸੀ। ਮੰਮੀ ਹਰ ਚੀਜ਼ ਦੀ ਪਹਿਲ ਮੇਰੇ ਭਰਾ ਨੂੰ ਦਿੰਦੀ ਸੀ। ਹੁਣ ਤਾਂ ਅਸੀਂ ਇੰਨੇ ਛੋਟੇ ਵੀ ਨਹੀਂ ਸੀ। ਪਹਿਲਾਂ ਤਾਂ ਮੰਮੀ ਇਹ ਕਹਿ ਦਿੰਦੀ ਸੀ ਕਿ ਉਹ ਤੇਰੇ ਨਾਲੋਂ ਛੋਟਾ, ਉਹ ਅਜੇ ਨਿਆਣਾ ਆ, ਪਰ ਹੁਣ ਤਾਂ ਅਸੀਂ ਦੋਵੇਂ ਵੱਡੇ ਹੋ ਗਏ ਸੀ, ਫਿਰ ਵੀ ਮੇਰੇ ਨਾਲ ਉਹੀ ਵਿਤਕਰਾ ਹੁੰਦਾ ਆ। ਮੈਨੂੰ ਇਹ ਸਮਝ ਨਹੀਂ ਆਉਂਦੀ ਸੀ ਕਿ ਉਹ ਮੇਰੀ ਆਪਣੀ ਸਕੀ ਮਾਂ ਹੋ ਕੇ ਵੀ ਬੱਚਿਆਂ ਵਿੱਚ ਫਰਕ ਕਿਵੇਂ ਕਰ ਲੈਂਦੀ ਸੀ। ਇਸ ਤਰ੍ਹਾਂ ਹੁਣ ਮੈਂ ਬਾਰ੍ਹਵੀਂ ਦੀ ਪੜ੍ਹਾਈ ਪੂਰੀ ਕਰਕੇ ਹਟਿਆ ਸੀ। ਮੈਂ ਚਾਹੁੰਦਾ ਸੀ ਕਿ ਮੈਂ ਅੱਗੇ ਕਾਲਜ ਵਿੱਚ ਪੜ੍ਹਾਈ ਕਰਾਂ, ਕਿਉਂਕਿ ਮੈਂ ਚਾਹੁੰਦਾ ਸੀ ਕਿ ਪੜ੍ਹਾਈ ਕਰਕੇ ਕੋਈ ਚੰਗੀ ਨੌਕਰੀ ਮਿਲ ਜਾਊਗੀ। ਜਦੋਂ ਮੈਂ ਘਰ ਇਸ ਬਾਰੇ ਗੱਲ ਕੀਤੀ ਤਾਂ ਮੇਰੀ ਮੰਮੀ ਮੈਨੂੰ ਕਹਿਣ ਲੱਗੀ ਕਿ ਤੂੰ ਆਪਣੇ ਪਿਓ ਨਾਲ ਕੰਮ ਵਿੱਚ ਹੱਥ ਵਟਾ, ਪੜ੍ਹਾਈ ਨੂੰ ਕੀ ਆ, ਪੜ੍ਹਾਈਆਂ ਕਰਕੇ ਕੁਝ ਨਹੀਂ ਬਣਦਾ। ਤੂੰ ਹੁਣ ਬਾਰਾਂ ਕਰ ਲਈਆਂ ਨੇ, ਬਥੇਰੀਆਂ ਨੇ, ਤੂੰ ਹੁਣ ਆਪਣੇ ਪਿਓ ਨਾਲ ਕੰਮ ਤੇ ਲੱਗ ਜਾ। ਮੇਰਾ ਚਾਚਾ ਫੈਕਟਰੀ ਵਿੱਚ ਕੰਮ ਕਰਦਾ ਸੀ। ਮੈਂ ਮੰਮੀ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ ਕਿ ਮੈਂ ਫੈਕਟਰੀ ਵਿੱਚ ਕੰਮ ਕਿਵੇਂ ਕਰ ਸਕਦਾ। ਮੈਂ ਪੜ੍ਹਨਾ ਚਾਹੁੰਦਾ ਆ, ਮੈਂ ਚਾਹੁੰਦਾ ਕਿ ਪੜ੍ਹ ਕੇ ਕੋਈ ਵਧੀਆ ਨੌਕਰੀ ਮਿਲ ਜਾਊਗੀ। ਪਰ ਮੰਮੀ ਨੇ ਮੈਨੂੰ ਪੜ੍ਹਨ ਦੀ ਇਜਾਜ਼ਤ ਨਾ ਦਿੱਤੀ, ਕਿਉਂਕਿ ਘਰ ਵਿੱਚ ਮੇਰੀ ਮੰਮੀ ਦੀ ਹੀ ਚੱਲਦੀ ਸੀ। ਮੇਰਾ ਚਾਚਾ ਤਾਂ ਮੰਮੀ ਕੋਲੋਂ ਡਰਦਾ ਰਹਿੰਦਾ ਸੀ। ਉਹ ਕਹਿੰਦਾ ਸੀ ਕਿ ਇਹ ਤਾਂ ਬਹੁਤ ਭੈੜੀ ਆ, ਇਹ ਤਾਂ ਮੇਰੀ ਗੱਲ ਵੀ ਨਹੀਂ ਸੁਣਦੀ। ਮੰਮੀ ਸਾਡੇ ਚਾਚੇ ਯਾਨੀ ਕਿ ਡੈਡੀ ਤੇ ਬੜਾ ਰੋਬ ਮਾਰਦੀ ਰਹਿੰਦੀ ਸੀ। ਕਦੇ-ਕਦੇ ਮੈਂ ਸੋਚਦਾ ਸੀ ਕਿ ਉਹਨੇ ਮੰਮੀ ਨੂੰ ਇੰਨਾ ਸਹਾਰਾ ਦਿੱਤਾ, ਪਰ ਮੰਮੀ ਉਹਦੀ ਮਾੜੀ ਜਿਹੀ ਵੀ ਕਦਰ ਨਹੀਂ ਕਰਦੀ ਸੀ। ਮੇਰੀ ਦਾਦੀ ਦਾ ਸੁਭਾਅ ਬੜਾ ਨਰਮ ਸੀ, ਉਹ ਵੀ ਮੰਮੀ ਕੋਲੋਂ ਡਰਦੀ ਸੀ। ਮੰਮੀ ਉਹਦੇ ਤੇ ਵੀ ਬਹੁਤ ਰੋਬ ਮਾਰਦੀ ਸੀ। ਇਸ ਤਰ੍ਹਾਂ ਹੀ ਮੰਮੀ ਨੇ ਮੈਨੂੰ ਕਾਲਜ ਲਾਉਣ ਤੋਂ ਮਨਾ ਕਰ ਦਿੱਤਾ। ਮੰਮੀ ਕਹਿਣ ਲੱਗੀ ਕਿ ਘਰ ਵਿੱਚ ਇੰਨੇ ਪੈਸੇ ਨਹੀਂ ਆ ਕਿ ਕਾਲਜ ਦੀ ਫੀਸ ਭਰ ਸਕੀਏ, ਇਸ ਕਰਕੇ ਤੂੰ ਆਪਣੇ ਪਿਓ ਨਾਲ ਕੰਮ ਤੇ ਲੱਗ ਜਾ, ਘਰ ਵਿੱਚ ਚਾਰ ਪੈਸੇ ਆਉਣਗੇ ਤਾਂ ਸੌਖਾ ਹੋ ਜਾਊਗਾ। ਪਰ ਮੈਂ ਇੱਦਾਂ ਫੈਕਟਰੀ ਵਿੱਚ ਨਹੀਂ ਲੱਗਣਾ ਚਾਹੁੰਦਾ ਸੀ। ਤਾਂ ਮੈਂ ਨਾਰਾਜ਼ ਹੋ ਕੇ ਘਰੋਂ ਨਿਕਲ ਗਿਆ ਤੇ ਮੈਂ ਆਪਣੇ ਦੋਸਤ ਕੋਲ ਚਲਾ ਗਿਆ ਤੇ ਮੈਂ ਸੋਚਣ ਲੱਗਾ ਕਿ ਜੇ ਮੇਰਾ ਪਿਓ ਜਿਉਂਦਾ ਹੁੰਦਾ, ਉਹਨੇ ਪੱਕਾ ਮੈਨੂੰ ਕਾਲਜ ਵਿੱਚ ਪੜ੍ਹਨ ਲਗਾ ਦੇਣਾ ਸੀ, ਕਿਉਂਕਿ ਉਹ ਮੇਰੀਆਂ ਹਰ ਰੀਝਾਂ ਪੂਰੀਆਂ ਕਰਦਾ ਸੀ। ਉਹ ਮੈਨੂੰ ਕਹਿੰਦਾ ਵੀ ਹੁੰਦਾ ਸੀ ਕਿ ਆਪਣੇ ਦਿਲ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਲਾ, ਮੈਂ ਉਹਨੂੰ ਬਹੁਤ ਮਿਸ ਕਰ ਰਿਹਾ ਸੀ, ਪਰ ਹੁਣ ਕੀ ਕਰ ਸਕਦੇ ਸੀ, ਘਰ ਦੀ ਸਾਰੀ ਮੁਖਤਿਆਰੀ ਮੰਮੀ ਕੋਲ ਸੀ ਤੇ ਮੰਮੀ ਨੇ ਕਾਲਜ ਲੱਗਣ ਤੋਂ ਮਨਾ ਕਰ ਦਿੱਤਾ ਸੀ। ਤਾਂ ਮੇਰਾ ਦੋਸਤ ਮੈਨੂੰ ਕਹਿਣ ਲੱਗਾ ਕਿ ਆਪਾਂ ਕਦੋਂ ਐਡਮਿਸ਼ਨ ਲਈਏ? ਤਾਂ ਮੈਂ ਆਪਣੇ ਦੋਸਤ ਨੂੰ ਦੱਸਿਆ ਕਿ ਯਾਰ, ਮੇਰੇ ਘਰਦਿਆਂ ਨੇ ਤਾਂ ਮੈਨੂੰ ਕਾਲਜ ਲਾਉਣ ਤੋਂ ਮਨਾ ਕਰ ਦਿੱਤਾ। ਮੈਂ ਉਹਨੂੰ ਕਿਹਾ ਕਿ ਸਾਡੇ ਘਰ ਦੇ ਹਾਲਾਤ ਇੰਨੇ ਚੰਗੇ ਨਹੀਂ ਆ, ਇਸ ਕਰਕੇ ਖਰਚੇ ਬਹੁਤ ਜ਼ਿਆਦਾ ਨੇ ਤੇ ਛੋਟੇ ਭੈਣ ਭਰਾ ਵੀ ਅਜੇ ਪੜ੍ਹਦੇ ਨੇ, ਇਸ ਕਰਕੇ ਘਰ ਦੇ ਚਾਹੁੰਦੇ ਆ ਕਿ ਮੈਂ ਕਿਸੇ ਕੰਮ 'ਤੇ ਲੱਗ ਜਾਵਾਂ ਤੇ ਉਹਨਾਂ ਦਾ ਹੱਥ ਵਟਾਵਾਂ। ਤਾਂ ਮੇਰਾ ਦੋਸਤ ਕਹਿਣ ਲੱਗਾ ਕਿ ਜੇ ਤੂੰ ਪੜ੍ਹਨ ਲੱਗ ਜਾਂਦਾ ਤਾਂ ਵਧੀਆ ਨੌਕਰੀ ਲੱਗ ਜਾਂਦਾ, ਤਾਂ ਤੂੰ ਵਧੀਆ ਪੈਸੇ ਕਮਾਉਣੇ ਸੀ ਤੇ ਤੇਰੀ ਜ਼ਿੰਦਗੀ ਬਣ ਜਾਣੀ ਸੀ। ਪਰ ਉਹਨੂੰ ਮੈਂ ਕੀ ਦੱਸਦਾ। ਤਾਂ ਮੈਂ ਉਹਨੂੰ ਕਿਹਾ ਕਿ ਨਹੀਂ, ਹੁਣ ਤਾਂ ਮੇਰੀ ਮਜਬੂਰੀ ਆ ਕਿ ਮੈਨੂੰ ਕੰਮ 'ਤੇ ਲੱਗਣਾ ਪੈਣਾ। ਮੈਂ ਆਪਣੇ ਦੋਸਤ ਦੇ ਡੈਡੀ ਨੂੰ ਕਿਹਾ ਕਿ ਤੁਸੀਂ ਮੇਰੇ ਲਈ ਕੋਈ ਵਧੀਆ ਕੰਮ ਦੇਖ ਲਵੋ, ਕਿਉਂਕਿ ਫੈਕਟਰੀ ਵਿੱਚ ਕੰਮ ਬਹੁਤ ਔਖਾ ਹੁੰਦਾ, ਕਿਉਂਕਿ ਮੇਰੇ ਦੋਸਤ ਦੇ ਡੈਡੀ ਦੀ ਜਾਣ ਪਛਾਣ ਬਹੁਤ ਜ਼ਿਆਦਾ ਸੀ। ਤਾਂ ਉਹ ਮੈਨੂੰ ਕਹਿਣ ਲੱਗਾ, ਤੂੰ ਫਿਕਰ ਨਾ ਕਰ, ਮੈਂ ਤੈਨੂੰ ਕਿਸੇ ਚੰਗੇ ਤੇ ਸੌਖੇ ਕੰਮ 'ਤੇ ਲਵਾ ਦਊਂਗਾ। ਇਸ ਤਰ੍ਹਾਂ ਹੀ ਮੈਨੂੰ ਘਰ ਰਹਿੰਦੇ ਨੂੰ ਕਾਫੀ ਦਿਨ ਹੋ ਗਏ ਸੀ, ਪਰ ਅਜੇ ਤੱਕ ਕੰਮ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਤਾਂ ਮੰਮੀ ਮੈਨੂੰ ਹਰ ਰੋਜ਼ ਕਹਿ ਦਿੰਦੀ ਸੀ ਕਿ ਤੂੰ ਘਰ ਬੈਠ ਗਿਆ ਇੱਦਾਂ ਨਹੀਂ ਸਰਨਾ, ਕਿਸੇ ਕੰਮ 'ਤੇ ਲੱਗ ਜਾ। ਤਾਂ ਮੈਂ ਮੰਮੀ ਨੂੰ ਕਿਹਾ ਕਿ ਮੈਂ ਕੰਮ ਦਾ ਪਤਾ ਕਰੀ ਜਾਂਦਾ, ਅਜੇ ਤੱਕ ਕੋਈ ਕੰਮ ਨਹੀਂ ਮਿਲ ਰਿਹਾ। ਮੰਮੀ ਮੈਨੂੰ ਕਹਿ ਰਹੀ ਸੀ ਕਿ ਘਰ ਦਾ ਗੁਜ਼ਾਰਾ ਬਹੁਤ ਔਖਾ ਚੱਲਦਾ, ਇੱਕ ਜਣੇ ਦੇ ਕੰਮ ਕਰੇ ਤੋਂ ਕੀ ਬਣਦਾ। ਤਾਂ ਮੈਂ ਮੰਮੀ ਨੂੰ ਕਿਹਾ ਕਿ ਮੈਂ ਆਪਣੇ ਦੋਸਤ ਦੇ ਡੈਡੀ ਨੂੰ ਕਿਹਾ, ਉਹ ਮੈਨੂੰ ਕੰਮ ਦਾ ਪਤਾ ਕਰਕੇ ਦਊਗੇ। ਤਾਂ ਮੰਮੀ ਕਹਿਣ ਲੱਗੀ, ਜਦੋਂ ਤੱਕ ਉਹ ਤੈਨੂੰ ਕੰਮ ਦਾ ਪਤਾ ਕਰਕੇ ਦੱਸੂਗਾ, ਓਨਾ ਟਾਈਮ ਤੂੰ ਆਪਣੇ ਪਿਓ ਨਾਲ ਕੰਮ 'ਤੇ ਚਲਿਆ ਜਾਇਆ ਕਰ, ਫੈਕਟਰੀ 'ਚ ਬਥੇਰੇ ਕੰਮ ਵਾਲੇ ਬੰਦੇ ਚਾਹੀਦੇ ਆ। ਤਾਂ ਮੈਂ ਮੰਮੀ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੈਂ ਫੈਕਟਰੀ ਵਿੱਚ ਨਹੀਂ ਲੱਗਣਾ, ਜੋ ਮਰਜ਼ੀ ਹੋ ਜਾਵੇ। ਇਸ ਗੱਲ ਪਿੱਛੇ ਮੇਰੀ ਤੇ ਮੰਮੀ ਦੀ ਬਹੁਤ ਬਹਿਸ ਹੋਈ। ਤਾਂ ਮੇਰਾ ਡੈਡੀ ਜਾਣੀ ਚਾਚਾ ਕਹਿਣ ਲੱਗਾ ਕਿ ਜੇ ਉਹ ਨਹੀਂ ਫੈਕਟਰੀ ਵਿੱਚ ਕੰਮ 'ਤੇ ਲੱਗਣਾ ਚਾਹੁੰਦਾ ਤਾਂ ਤੂੰ ਕਿਉਂ ਐਵੇਂ ਧੱਕਾ ਕਰਦੀ ਆ, ਲੱਗ ਜਾਊਗਾ ਕੰਮ, ਤੈਨੂੰ ਇੰਨੀ ਕਾਹਦੀ ਕਾਹਲੀ ਪਈ ਆ, ਮੈਂ ਕੰਮ ਕਰੀ ਤਾਂ ਜਾਂਦਾ ਆ, ਤੂੰ ਐਵੇਂ ਸਾਰਾ ਦਿਨ ਉਹਦੇ ਮਗਰ ਪਈ ਰਹਿੰਦੀ ਆ। ਅਗਲੇ ਦਿਨ ਮੇਰੇ ਦੋਸਤ ਦਾ ਫੋਨ ਆਇਆ ਤੇ ਉਹਨੇ ਮੈਨੂੰ ਦੱਸਿਆ ਕਿ ਤੈਨੂੰ ਡੈਡੀ ਨੇ ਘਰ ਬੁਲਾਇਆ। ਮੈਂ ਉਸੇ ਟਾਈਮ ਉਹਨਾਂ ਦੇ ਘਰ ਚਲਾ ਗਿਆ। ਅੰਕਲ ਨੇ ਮੈਨੂੰ ਦੱਸਿਆ ਕਿ ਗੱਡੀ ਚਲਾਉਣ ਦਾ ਕੰਮ ਆ, ਤੂੰ ਗੱਡੀ ਚਲਾ ਲਵੇਂਗਾ? ਤਾਂ ਮੈਂ ਕਿਹਾ ਹਾਂਜੀ, ਮੈਨੂੰ ਗੱਡੀ ਬਹੁਤ ਵਧੀਆ ਚਲਾਉਣੀ ਆਉਂਦੀ ਆ। ਉਹਨਾਂ ਨੇ ਮੈਨੂੰ ਕਿਸੇ ਲਾਲੇ ਨਾਲ ਗੱਡੀ 'ਤੇ ਲਵਾ ਦਿੱਤਾ। ਉਹ ਮਹੀਨੇ ਦਾ ਦਸ ਹਜ਼ਾਰ ਦੇਈ ਜਾਂਦਾ ਸੀ। ਤਾਂ ਮੈਨੂੰ ਕੰਮ ਵਧੀਆ ਲੱਗਾ, ਕੰਮ ਵੀ ਸੌਖਾ ਸੀ ਤੇ ਤਨਖਾਹ ਵੀ ਵਧੀਆ ਸੀ। ਹੁਣ ਮੈਂ ਉਹਨਾਂ ਦੀ ਗੱਡੀ 'ਤੇ ਲੱਗ ਗਿਆ ਸੀ। ਅੰਕਲ ਨੇ ਮੈਨੂੰ ਕਿਹਾ ਸੀ ਕਿ ਉਹਨਾਂ ਨੇ ਮੇਰੀ ਜ਼ਿੰਮੇਵਾਰੀ ਨੂੰ ਰੱਖਿਆ, ਕਦੇ ਵੀ ਉਹਨਾਂ ਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਦੇਵੀਂ। ਤਾਂ ਮੈਂ ਕਿਹਾ ਠੀਕ ਆ। ਹੁਣ ਮੈਂ ਹਰ ਰੋਜ਼ ਗੱਡੀ 'ਤੇ ਗੇੜੇ ਲਗਾਉਂਦਾ ਸੀ। ਮੈਂ ਸਾਰੇ ਪੈਸੇ ਲਿਆ ਕੇ ਮੰਮੀ ਨੂੰ ਫੜਾ ਦਿੰਦਾ ਸੀ ਤੇ ਜਦੋਂ ਮੈਂ ਮੰਮੀ ਕੋਲੋਂ ਆਪਣੇ ਖਰਚਣ ਲਈ ਪੈਸੇ ਮੰਗਦਾ ਸੀ ਤਾਂ ਉਹ ਬੁੜਬੁੜ ਕਰਦੀ ਰਹਿੰਦੀ ਸੀ। ਮੈਨੂੰ ਇਹ ਗੱਲ ਮੰਮੀ ਦੀ ਬਿਲਕੁਲ ਚੰਗੀ ਨਹੀਂ ਲੱਗਦੀ ਸੀ, ਕਿਉਂਕਿ ਮੈਂ ਸਾਰੇ ਪੈਸੇ ਉਹਨੂੰ ਲਿਆ ਕੇ ਦਿੰਦਾ ਸੀ, ਆਪਣੇ ਕੋਲ ਕੋਈ ਪੈਸਾ ਨਹੀਂ ਰੱਖਦਾ ਸੀ। ਫਿਰ ਵੀ ਉਹ ਬੁੜਬੁੜ ਕਰਦੀ ਰਹਿੰਦੀ ਸੀ। ਉਹਨੂੰ ਤਾਂ ਇਹ ਸੀ ਕਿ ਬਸ ਪੈਸੇ ਫੜਾ ਦੇਣ, ਪਰ ਮੇਰੇ ਕੋਲੋਂ ਮੰਗੇ ਕੋਈ ਨਾ। ਉਹ ਡੈਡੀ ਨਾਲ ਵੀ ਇੱਦਾਂ ਹੀ ਕਰਦੀ ਸੀ। ਡੈਡੀ ਜਦੋਂ ਉਹਨੂੰ ਤਨਖਾਹ ਲਿਆ ਕੇ ਫੜਾਉਂਦਾ ਸੀ ਤਾਂ ਉਹ ਚਾਹੁੰਦੀ ਸੀ ਕਿ ਮੇਰੇ ਕੋਲੋਂ ਕੋਈ ਖਰਚਾ ਨਾ ਮੰਗੇ, ਉਹ ਪੈਸੇ ਜਮ੍ਹਾਂ ਕਰਕੇ ਰੱਖਣਾ ਚਾਹੁੰਦੀ ਸੀ। ਜਦੋਂ ਕੋਈ ਉਹਦੇ ਕੋਲੋਂ ਪੈਸੇ ਮੰਗਦਾ ਤਾਂ ਉਹ ਕਹਿ ਦਿੰਦੀ ਸੀ ਕਿ ਪਹਿਲਾਂ ਫੜਾ ਦਿੰਦੇ ਹੋ, ਫਿਰ ਇੱਕ ਇੱਕ ਕਰਕੇ ਮੇਰੇ ਕੋਲੋਂ ਲੈ ਜਾਂਦੇ ਹੋ। ਮੰਮੀ ਦਾ ਸੁਭਾਅ ਬਸ ਇਸੇ ਤਰ੍ਹਾਂ ਦਾ ਹੀ ਸੀ। ਮੈਂ ਸਵੇਰੇ ਨਿਕਲ ਜਾਂਦਾ ਸੀ ਤੇ ਰਾਤ ਨੂੰ ਘਰ ਆਉਂਦਾ ਸੀ। ਮੈਂ ਸਾਰਾ ਦਿਨ ਗੱਡੀ ਚਲਾ ਚਲਾ ਕੇ ਥੱਕ ਜਾਂਦਾ ਸੀ। ਜਿਨ੍ਹਾਂ ਦੀ ਮੈਂ ਗੱਡੀ ਚਲਾਉਂਦਾ ਸੀ, ਉਹਨਾਂ ਦੇ ਘਰ ਦੇ ਸਾਹਮਣੇ ਇੱਕ ਘਰ ਸੀ। ਉਹਨਾਂ ਦੀ ਸਾਡੇ ਨਾਲੋਂ ਵੱਖਰੀ ਕਾਸਟ ਸੀ, ਉਹ ਛੋਟੀ ਕਾਸਟ ਦੇ ਸੀ। ਉਹਨਾਂ ਦੀ ਕੁੜੀ ਹਮੇਸ਼ਾ ਕੋਠੇ 'ਤੇ ਖੜ੍ਹੀ ਹੁੰਦੀ ਸੀ। ਉਹ ਰੋਜ਼ ਮੈਨੂੰ ਵੇਖਦੀ ਰਹਿੰਦੀ ਸੀ। ਜਦੋਂ ਮੈਂ ਸਵੇਰੇ ਜਾਂਦਾ ਸੀ, ਉਹ ਉਦੋਂ ਵੀ ਕੋਠੇ 'ਤੇ ਚੜ੍ਹ ਜਾਂਦੀ ਸੀ ਤੇ ਜਦੋਂ ਮੈਂ ਸ਼ਾਮ ਨੂੰ ਆਉਂਦਾ ਸੀ ਤੇ ਉਦੋਂ ਵੀ ਉਹ ਮੈਨੂੰ ਖੜ੍ਹ ਖੜ੍ਹ ਕੇ ਵੇਖਦੀ ਰਹਿੰਦੀ ਸੀ। ਮੈਂ ਵੀ ਉਹਨੂੰ ਫੋਲੋ ਕਰਦਾ ਸੀ। ਇੱਕ ਦਿਨ ਮੈਂ ਉਹਨੂੰ ਇਸ਼ਾਰਾ ਕੀਤਾ ਕਿ ਆਪਣਾ ਨੰਬਰ ਦੇ, ਤੇ ਉਹਨੇ ਝੱਟ ਹੀ ਮੈਨੂੰ ਆਪਣਾ ਮੋਬਾਈਲ ਨੰਬਰ ਦੇ ਦਿੱਤਾ। ਕੁੜੀ ਬਹੁਤ ਸੋਹਣੀ ਸੀ ਤੇ ਮੈਂ ਉਹਦੇ ਨਾਲ ਫੋਨ 'ਤੇ ਗੱਲ ਕਰਨ ਲੱਗ ਗਿਆ ਸੀ। ਉਹ ਮੈਨੂੰ ਦੱਸਦੀ ਸੀ ਕਿ ਮੈਂ ਤੈਨੂੰ ਕਾਫੀ ਟਾਈਮ ਤੋਂ ਪਸੰਦ ਕਰਦੀ ਹਾਂ ਤੇ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਮੈਂ ਹੈਰਾਨ ਰਹਿ ਗਿਆ ਕਿ ਇੰਨੀ ਸੋਹਣੀ ਕੁੜੀ ਮੇਰੇ 'ਤੇ ਲੱਟੂ ਕਿਵੇਂ ਹੋ ਗਈ, ਕਿਉਂਕਿ ਮੈਂ ਦੇਖਣ ਵਿੱਚ ਇੰਨਾ ਸੋਹਣਾ ਨਹੀਂ ਸੀ, ਉਹ ਜ਼ਿਆਦਾ ਸੋਹਣੀ ਸੀ। ਮੇਰੇ ਤੇ ਉਹਦੇ ਵਿੱਚ ਬਹੁਤ ਫਰਕ ਸੀ। ਇਸ ਤਰ੍ਹਾਂ ਹੀ ਸਾਡੀਆਂ ਗੱਲਾਂ ਬਾਤਾਂ ਹੁਣ ਡੇਲੀ ਫੋਨ 'ਤੇ ਹੁੰਦੀਆਂ ਰਹਿੰਦੀਆਂ ਸੀ। ਉਸ ਕੁੜੀ ਦਾ ਨਾਮ ਸਿਮਰ ਸੀ। ਸਿਮਰ ਮੈਨੂੰ ਹਮੇਸ਼ਾ ਕਹਿੰਦੀ ਰਹਿੰਦੀ ਸੀ ਕਿ ਤੁਸੀਂ ਤਾਂ ਸਾਡੇ ਨਾਲੋਂ ਵੱਖਰੀ ਕਾਸਟ ਦੇ ਹੋ ਤੇ ਤੁਹਾਡੇ ਘਰ ਦੇ ਇਸ ਵਿਆਹ ਲਈ ਮੰਨ ਜਾਣਗੇ। ਤਾਂ ਮੈਂ ਉਹਨੂੰ ਕਹਿ ਦਿੰਦਾ ਸੀ ਕਿ ਵਿਆਹ ਤਾਂ ਮੈਂ ਕਰਵਾਉਣਾ, ਜ਼ਿੰਦਗੀ ਮੈਂ ਕੱਟਣੀ, ਜਦ ਮੈਨੂੰ ਕੋਈ ਪ੍ਰੋਬਲਮ ਨਹੀਂ ਤਾਂ ਘਰਦਿਆਂ ਨੂੰ ਕੀ ਪ੍ਰੋਬਲਮ ਹੋਣੀ ਆ। ਮੈਂ ਤੇ ਸਿਮਰ ਇੱਕ ਦੋ ਵਾਰ ਬਾਹਰ ਮਿਲੇ ਵੀ ਸੀ। ਕੁੜੀ ਬਹੁਤ ਚੰਗੀ ਸੀ। ਮੈਂ ਇਸ ਬਾਰੇ ਇੱਕ ਦਿਨ ਆਪਣੀ ਮੰਮੀ ਨਾਲ ਗੱਲ ਕੀਤੀ ਕਿ ਮੈਂ ਉਸ ਕੁੜੀ ਨਾਲ ਵਿਆਹ ਕਰਵਾਉਣਾ, ਤਾਂ ਮੰਮੀ ਨੇ ਇਸ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਕਲੇਸ਼ ਕੀਤਾ ਤੇ ਉਹ ਕਹਿਣ ਲੱਗੀ ਕਿ ਮੈਂ ਕੋਈ ਛੋਟੀ ਕਾਸਟ ਦੀ ਕੁੜੀ ਨਾਲ ਵਿਆਹ ਨਹੀਂ ਕਰਨਾ ਤੇਰਾ, ਮੈਂ ਆਪੇ ਕੁੜੀ ਪਸੰਦ ਕਰੂੰਗੀ। ਪਰ ਮੈਂ ਤਾਂ ਘਰੇ ਜਿੱਦ ਫੜ ਲਈ ਸੀ ਕਿ ਮੈਂ ਵਿਆਹ ਕਰਵਾਉਣਾ ਤਾਂ ਉਸੇ ਕੁੜੀ ਨਾਲ ਹੀ ਕਰਵਾਉਣਾ, ਨਹੀਂ ਤਾਂ ਮੈਂ ਵਿਆਹ ਹੀ ਨਹੀਂ ਕਰਵਾਉਣਾ। ਤੇ ਮੰਮੀ ਨੇ ਵੀ ਜਿੱਦ ਫੜ ਲਈ ਸੀ ਕਿ ਮੈਂ ਉਸ ਕੁੜੀ ਨਾਲ ਤੇਰਾ ਵਿਆਹ ਨਹੀਂ ਹੋਣ ਦੇਣਾ। ਇਸ ਗੱਲ ਨੂੰ ਲੈ ਕੇ ਘਰ ਵਿੱਚ ਬਹੁਤ ਕਲੇਸ਼ ਹੋਇਆ। ਸਾਰੇ ਘਰ ਦੇ ਇਸ ਰਿਸ਼ਤੇ ਲਈ ਰਾਜ਼ੀ ਸੀ। ਦਾਦਾ ਦਾਦੀ ਤੇ ਡੈਡੀ ਨੂੰ ਉਸ ਕੁੜੀ ਦੀ ਕਾਸਟ ਤੋਂ ਕੋਈ ਪ੍ਰੋਬਲਮ ਨਹੀਂ ਸੀ। ਡੈਡੀ ਮੰਮੀ ਨੂੰ ਬਹੁਤ ਸਮਝਾਉਂਦੇ ਸੀ ਕਿ ਜੇ ਮੁੰਡੇ ਨੂੰ ਕੁੜੀ ਪਸੰਦ ਆ ਤਾਂ ਤੈਨੂੰ ਕੀ ਪ੍ਰੋਬਲਮ ਆ। ਕੁੜੀ ਦੇ ਘਰ ਦੇ ਵੀ ਰਿਸ਼ਤੇ ਲਈ ਤਿਆਰ ਸੀ, ਪਰ ਮੇਰੀ ਮੰਮੀ ਇਸ ਰਿਸ਼ਤੇ ਲਈ ਤਿਆਰ ਨਹੀਂ ਸੀ। ਮੰਮੀ ਕਹਿੰਦੀ ਸੀ ਕਿ ਜੇ ਕੁੜੀ ਇਸ ਘਰ ਵਿੱਚ ਆਈ ਤਾਂ ਮੈਂ ਘਰ ਵਿੱਚ ਨਹੀਂ ਰਹਾਂਗੀ, ਜੇ ਤੁਸੀਂ ਉਹਦੇ ਨਾਲ ਇਹਦਾ ਵਿਆਹ ਕੀਤਾ ਤਾਂ ਮੈਂ ਘਰੋਂ ਚਲੀ ਜਾਵਾਂਗੀ। ਤਾਂ ਫਿਰ ਡੈਡੀ ਵੀ ਕੀ ਕਰ ਸਕਦੇ ਸੀ, ਉਹ ਵੀ ਚੁੱਪ ਹੋ ਗਏ। ਪਰ ਮੈਂ ਉਹ ਕੁੜੀ ਨੂੰ ਇਸ ਤਰ੍ਹਾਂ ਅੱਧ ਵਿਚਕਾਰ ਨਹੀਂ ਛੱਡ ਸਕਦਾ ਸੀ, ਕਿਉਂਕਿ ਮੈਂ ਉਹਦੇ ਨਾਲ ਬਹੁਤ ਵਾਅਦੇ ਕੀਤੇ ਸੀ ਤੇ ਕੁੜੀ ਬਹੁਤ ਜ਼ਿਆਦਾ ਚੰਗੀ ਸੀ। ਜਦੋਂ ਸਿਮਰ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਮੇਰੀ ਮੰਮੀ ਇਸ ਰਿਸ਼ਤੇ ਲਈ ਰਾਜ਼ੀ ਨਹੀਂ ਆ, ਤਾਂ ਉਹ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰੇ ਕਰਕੇ ਆਪਣੇ ਘਰ ਵਿੱਚ ਕਲੇਸ਼ ਨਾ ਕਰੋ, ਕੋਈ ਗੱਲ ਨਹੀਂ। ਪਰ ਮੈਂ ਇਸ ਤਰ੍ਹਾਂ ਉਹਦਾ ਹੱਥ ਨਹੀਂ ਛੱਡ ਸਕਦਾ ਸੀ। ਮੈਂ ਸਿਮਰ ਨੂੰ ਕਿਹਾ ਕਿ ਮੰਮੀ ਆਪੇ ਬਾਅਦ ਵਿੱਚ ਮੰਨ ਜਾਊਗੀ, ਜੇ ਤੇਰੇ ਘਰ ਦੇ ਮੇਰੇ ਨਾਲ ਲਾਵਾਂ ਕਰਨ ਲਈ ਤਿਆਰ ਆ ਤਾਂ ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਤਿਆਰ ਹਾਂ, ਮੈਂ ਆ ਕੇ ਤੇਰੇ ਨਾਲ ਲਾਵਾਂ ਲੈ ਲੈਣੀਆਂ ਨੇ ਤੇ ਆਪਾਂ ਦੋਵਾਂ ਨੇ ਘਰ ਆ ਜਾਣਾ। ਤਾਂ ਸਿਮਰ ਮੈਨੂੰ ਕਹਿਣ ਲੱਗੀ ਕਿ ਇਸ ਤਰ੍ਹਾਂ ਆਪਾਂ ਨੂੰ ਘਰ ਦੇ ਘਰ ਕਿਵੇਂ ਵੜਨ ਦੇ ਦੇਣਗੇ। ਤਾਂ ਮੈਂ ਸਿਮਰ ਨੂੰ ਕਿਹਾ, ਤੂੰ ਉਹ ਟੈਨਸ਼ਨ ਨਾ ਲੈ, ਉਹ ਟੈਨਸ਼ਨ ਮੇਰੀ ਆ, ਜੇ ਹੁਣ ਮੈਂ ਤੇਰੇ ਨਾਲ ਲਾਈ ਆ ਤਾਂ ਮੈਂ ਨਿਭਾਊਂਗਾ ਵੀ। ਸਿਮਰ ਦੇ ਘਰ ਦੇ ਵਿਆਹ ਲਈ ਤਿਆਰ ਸੀ। ਮੈਂ ਇਕੱਲਾ ਜਾ ਕੇ ਉਹਨਾਂ ਦੇ ਘਰਦਿਆਂ ਨਾਲ ਕੁੜੀ ਨਾਲ ਲਾਵਾਂ ਲੈ ਕੇ ਸਿਮਰ ਨੂੰ ਘਰ ਲੈ ਆਇਆ ਤੇ ਜਦੋਂ ਮੇਰੀ ਮੰਮੀ ਨੂੰ ਇਹ ਗੱਲ ਦਾ ਪਤਾ ਲੱਗਾ ਤਾਂ ਉਹ ਦਰਵਾਜ਼ੇ ਤੋਂ ਹੀ ਮੈਨੂੰ ਕਹਿਣ ਲੱਗੀ ਕਿ ਵਾਪਸ ਮੁੜ ਜਾ, ਮੈਂ ਤੈਨੂੰ ਘਰ ਨਹੀਂ ਰੱਖਣਾ, ਤੂੰ ਮੇਰੀ ਮਰਜ਼ੀ ਦੇ ਖਿਲਾਫ ਇਹਨੂੰ ਲੈ ਕੇ ਆਇਆ। ਤਾਂ ਮੈਂ ਧੱਕੇ ਨਾਲ ਸਿਮਰ ਨੂੰ ਲੈ ਕੇ ਅੰਦਰ ਆ ਗਿਆ। ਮੰਮੀ ਰੁੱਸ ਕੇ ਇੱਕ ਸਾਈਡ ਤੇ ਬੈਠ ਗਈ ਤੇ ਦਾਦਾ ਦਾਦੀ ਨੇ ਸਾਡਾ ਸਵਾਗਤ ਕੀਤਾ ਤੇ ਦਾਦੀ ਕਹਿਣ ਲੱਗੀ ਕਿ ਰਿਸ਼ਤਾ ਜਦੋਂ ਕੁੜੀ ਦੇ ਘਰਦਿਆਂ ਦੀ ਮਰਜ਼ੀ ਨਾਲ ਹੋਇਆ ਤਾਂ ਤੈਨੂੰ ਕੀ ਦਿੱਕਤ ਆ। ਪਰ ਮੇਰੀ ਮੰਮੀ ਨੇ ਸਾਡੇ ਉੱਪਰ ਦੀ ਪਾਣੀ ਵਾਰ ਕੇ ਵੀ ਨਹੀਂ ਪੀਤਾ। ਮੰਮੀ ਕਹਿਣ ਲੱਗੀ ਕਿ ਇਹ ਛੋਟੀ ਕਾਸਟ ਦੀ ਕੁੜੀ ਨੂੰ ਮੈਂ ਆਪਣੇ ਘਰ ਨਹੀਂ ਰੱਖਣਾ। ਤਾਂ ਸਾਨੂੰ ਇੱਕ ਕਮਰਾ ਉੱਪਰ ਦੇ ਦਿੱਤਾ ਗਿਆ। ਅਸੀਂ ਛੱਤ ਤੇ ਰਹਿੰਦੇ ਸੀ। ਸਾਨੂੰ ਪੂਰੇ ਘਰ ਵਿੱਚ ਸਿਰਫ ਇੱਕ ਕਮਰਾ ਦਿੱਤਾ ਗਿਆ। ਉੱਥੇ ਹੀ ਸਾਡਾ ਰਸੋਈ ਦਾ ਸਮਾਨ ਆ ਤੇ ਇੱਕ ਸਾਈਡ ਸਾਡਾ ਬੈੱਡ ਲੱਗਾ ਹੋਇਆ ਆ। ਮੰਮੀ ਸਾਡੇ ਨਾਲ ਬੋਲਣੋਂ ਬਿਲਕੁਲ ਹਟ ਗਈ ਸੀ। ਮੈਂ ਉਹਨੂੰ ਕਈ ਵਾਰ ਮਨਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਮੰਨਦੀ ਸੀ। ਮੇਰੇ ਛੋਟੇ ਭੈਣ ਭਰਾ ਮੇਰੀ ਘਰਵਾਲੀ ਨਾਲ ਬੜਾ ਪਿਆਰ ਕਰਦੇ ਸੀ। ਉਹ ਬੜੇ ਖੁਸ਼ ਸੀ ਕਿ ਸਾਡੀ ਭਾਬੀ ਬੜੀ ਸੋਹਣੀ ਆ। ਉਹ ਦੋਵੇਂ ਮੰਮੀ ਤੋਂ ਚੋਰੀ-ਚੋਰੀ ਸਿਮਰ ਨੂੰ ਬੁਲਾ ਲੈਂਦੇ ਸੀ। ਇਸ ਤਰ੍ਹਾਂ ਹੀ ਹੁਣ ਅਸੀਂ ਅਲੱਗ ਰੋਟੀ ਬਣਾਉਂਦੇ ਸੀ ਤੇ ਉਹ ਅਲੱਗ ਬਣਾਉਂਦੇ ਸੀ। ਪਰ ਮੈਂ ਕਦੇ ਸੋਚਿਆ ਨਹੀਂ ਸੀ ਕਿ ਸਾਡੇ ਘਰ ਵਿੱਚ ਇੱਦਾਂ ਹਾਲਾਤ ਹੋ ਜਾਣਗੇ। ਪਰ ਮੰਮੀ ਸਿਮਰ ਨਾਲ ਹਮੇਸ਼ਾ ਵਿਤਕਰਾ ਕਰਦੀ ਸੀ ਕਿ ਉਹ ਛੋਟੀ ਕਾਸਟ ਦੀ ਆ। ਸਿਮਰ ਸੁਭਾਅ ਦੀ ਬੜੀ ਚੰਗੀ ਸੀ। ਉਹ ਹਮੇਸ਼ਾ ਮੰਮੀ ਨਾਲ ਪਿਆਰ ਨਾਲ ਪੇਸ਼ ਆਉਂਦੀ ਸੀ, ਥੱਲੇ ਆ ਕੇ ਬੈਠ ਜਾਂਦੀ ਸੀ, ਦਾਦਾ ਦਾਦੀ ਨਾਲ ਗੱਲਾਂ ਕਰਦੀ ਰਹਿੰਦੀ ਸੀ। ਪਰ ਮੰਮੀ ਸਾਈਡ ਤੇ ਬੈਠ ਜਾਂਦੀ ਸੀ ਤੇ ਮੰਮੀ ਦਾਦੀ ਨੂੰ ਵੀ ਘੂਰਦੀ ਰਹਿੰਦੀ ਸੀ। ਜਦੋਂ ਮੈਂ ਤੇ ਸਿਮਰ ਉੱਪਰ ਕੋਠੇ ਤੇ ਆਪਣੇ ਰੂਮ ਵਿੱਚ ਚਲੇ ਜਾਂਦੇ ਸੀ ਤਾਂ ਮੰਮੀ ਦਾਦੀ ਨੂੰ ਬਹੁਤ ਘੂਰਦੀ ਰਹਿੰਦੀ ਸੀ ਕਿ ਤੂੰ ਉਹਨੂੰ ਕਿਉਂ ਬੁਲਾਉਂਦੀ ਆ, ਮੈਂ ਤੈਨੂੰ ਰੋਟੀ ਨਹੀਂ ਦੇਣੀ, ਇਸ ਤਰ੍ਹਾਂ ਧਮਕੀ ਦਿੰਦੀ ਰਹਿੰਦੀ ਸੀ। ਇਸ ਤਰ੍ਹਾਂ ਹੀ ਮੰਮੀ ਨੇ ਅਜੇ ਤੱਕ ਮੇਰੇ ਨਾਲ ਬੋਲਚਾਲ ਨਹੀਂ ਕੀਤੀ ਸੀ। ਮੈਂ ਕਈ ਵਾਰ ਬੁਲਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਬੋਲਦੀ ਸੀ। ਸਿਮਰ ਮੈਨੂੰ ਇਸ ਗੱਲ ਪਿੱਛੇ ਬਹੁਤ ਕਹਿੰਦੀ ਰਹਿੰਦੀ ਸੀ ਕਿ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਆ ਕਿ ਮੈਂ ਤੁਹਾਡੇ ਮਾਂ ਪੁੱਤਾਂ ਵਿੱਚ ਫਿੱਕ ਪਾ ਦਿੱਤੀ। ਪਰ ਮੈਂ ਉਹਨੂੰ ਕਹਿੰਦਾ ਸੀ ਕਿ ਮੈਂ ਆਪਣੀ ਮਰਜ਼ੀ ਨਾਲ ਵਿਆਹ ਕੀਤਾ, ਤੂੰ ਕਿਹੜਾ ਮੇਰੇ ਨਾਲ ਕੋਈ ਧੱਕਾ ਕੀਤਾ, ਮੈਂ ਤੈਨੂੰ ਪਿਆਰ ਕਰਦਾ ਸੀ ਤੇ ਇਸ ਗੱਲ ਨੂੰ ਮਾਂ ਨੂੰ ਵੀ ਸਮਝਣਾ ਚਾਹੀਦਾ ਸੀ। ਇਸ ਤਰ੍ਹਾਂ ਹੀ ਇੱਕ ਦਿਨ ਮੇਰੇ ਸਹੁਰੇ ਸਾਨੂੰ ਮਿਲਣ ਆਏ ਤਾਂ ਮੈਂ ਆਪਣੀ ਮੰਮੀ ਨੂੰ ਕਿਹਾ ਕਿ ਅੱਜ ਉਹਨਾਂ ਨੇ ਆਉਣਾ, ਤੁਸੀਂ ਵੀ ਆ ਜਾਇਓ। ਜਦੋਂ ਉਹ ਆਏ ਤਾਂ ਮੇਰੀ ਮੰਮੀ ਉਹਨਾਂ ਨੂੰ ਬੋਲਣ ਲੱਗ ਪਈ ਕਿ ਤੁਸੀਂ ਤਾਂ ਮੇਰਾ ਮੁੰਡਾ ਹੀ ਮੇਰੇ ਕੋਲੋਂ ਖੋਹ ਲਿਆ, ਜੇ ਤੁਸੀਂ ਚੰਗੇ ਹੁੰਦੇ ਤਾਂ ਤੁਸੀਂ ਕਹਿੰਦੇ ਕਿ ਪਹਿਲਾਂ ਆਪਣੇ ਮਾਂ ਪਿਓ ਨੂੰ ਲੈ ਕੇ ਆ, ਫੇਰ ਅਸੀਂ ਵਿਆਹ ਕਰਾਂਗੇ। ਤੁਸੀਂ ਤਾਂ ਜਲਦੀ ਜਲਦੀ ਵਿਆਹ ਕਰਨ ਦੀ ਗੱਲ ਕੀਤੀ ਕਿਉਂਕਿ ਤੁਹਾਨੂੰ ਉੱਚੀ ਜਾਤ ਦਾ ਮੁੰਡਾ ਜੋ ਮਿਲ ਗਿਆ ਸੀ। ਸਿਮਰ ਦੇ ਮੰਮੀ ਡੈਡੀ ਚੁੱਪ ਕਰੇ ਖੜ੍ਹੇ ਸੀ ਤੇ ਮੰਮੀ ਉਹਨਾਂ ਨੂੰ ਕਹਿਣ ਲੱਗੀ, ਤੁਸੀਂ ਕੀ ਲੈ ਕੇ ਆਏ ਹੋ? ਤੁਸੀਂ ਆਹ ਲੱਡੂਆਂ ਦਾ ਸੜਾ ਜਿਹਾ ਡੱਬਾ ਲੈ ਕੇ ਆਏ ਹੋ? ਜੇ ਸਾਡੇ ਪਹਿਲੀ ਵਾਰ ਕੁੜੀ ਦੇ ਘਰ ਜਾਂਦੇ ਆ ਤਾਂ ਬਹੁਤ ਕੁਝ ਲੈ ਕੇ ਜਾਂਦੇ ਆ, ਫਿਰ ਤੁਸੀਂ ਗਰੀਬ ਜੋ ਆ। ਇਸ ਤਰ੍ਹਾਂ ਮੰਮੀ ਉਹਨਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਤਾਂ ਮੈਨੂੰ ਇਹ ਗੱਲਾਂ ਸਭ ਸੁਣ ਗਈਆਂ। ਤਾਂ ਮੈਂ ਥੱਲੇ ਆ ਗਿਆ। ਤਾਂ ਮੈਂ ਉਹਨਾਂ ਨੂੰ ਉੱਪਰ ਲੈ ਕੇ ਗਿਆ ਤੇ ਮੈਂ ਮੰਮੀ ਨੂੰ ਬਹੁਤ ਬੋਲਿਆ। ਸਿਮਰ ਦੇ ਮੰਮੀ ਡੈਡੀ ਇਸ ਗੱਲ ਤੋਂ ਬੜੇ ਦੁਖੀ ਹੋਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਦੀ ਮੰਮੀ ਅਜੇ ਤੱਕ ਇਸ ਰਿਸ਼ਤੇ ਤੋਂ ਰਾਜ਼ੀ ਨਹੀਂ ਆ। ਤਾਂ ਮੈਂ ਆਪਣੇ ਸੱਸ ਸਹੁਰੇ ਨੂੰ ਇਹ ਯਕੀਨ ਦਿਵਾਇਆ ਕਿ ਤੁਸੀਂ ਸਿਮਰ ਦਾ ਫਿਕਰ ਨਾ ਕਰੋ, ਜਿੱਥੇ ਤੱਕ ਮੰਮੀ ਦੀ ਗੱਲ ਆ ਉਹਨੇ ਵੀ ਜਲਦੀ ਹੀ ਮੰਨ ਜਾਣਾ।
ਉਹਨਾਂ ਦਾ ਸੁਭਾਅ ਹੀ ਇੱਦਾਂ ਦਾ ਆ। ਇਸ ਤਰ੍ਹਾਂ ਮੈਂ ਉਹਨਾਂ ਦਾ ਦਿਲ ਧਰਾਇਆ। ਥੋੜ੍ਹੇ ਟਾਈਮ ਬਾਅਦ ਹੀ ਸਿਮਰ ਦੇ ਮੰਮੀ ਡੈਡੀ ਚਲੇ ਗਏ। ਮੰਮੀ ਨੇ ਜਾਂਦੇ ਹੋਏ ਵੀ ਉਹਨਾਂ ਨੂੰ ਨਹੀਂ ਬੁਲਾਇਆ। ਤਾਂ ਉਹ ਜਦੋਂ ਚਲੇ ਗਏ ਤਾਂ ਮੈਂ ਮੰਮੀ ਨੂੰ ਬਹੁਤ ਜ਼ਿਆਦਾ ਬੋਲਿਆ ਕਿ ਤੁਹਾਨੂੰ ਅਕਲ ਨਹੀਂ, ਤੁਸੀਂ ਘਰ ਆਈ ਦੀ ਬੇਇੱਜ਼ਤੀ ਕਰਦੇ ਹੋ, ਜੇ ਤੁਹਾਡਾ ਉਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਤਾਂ ਤੁਹਾਨੂੰ ਬੋਲਣ ਦੀ ਕੀ ਲੋੜ ਸੀ। ਪਰ ਮੰਮੀ ਕਿੱਥੇ ਸਮਝਦੀ ਸੀ। ਇਸ ਤਰ੍ਹਾਂ ਹੀ ਟਾਈਮ ਲੰਘਦਾ ਗਿਆ। ਹੌਲੀ ਹੌਲੀ ਮੰਮੀ ਸਿਮਰ ਨਾਲ ਬੋਲਣ ਲੱਗ ਗਈ ਸੀ, ਪਰ ਫਿਰ ਵੀ ਦਿਲ ਵਿੱਚ ਉਹ ਖਾਰ ਜਿਹੀ ਰੱਖਦੀ ਸੀ। ਮੈਂ ਤਾਂ ਕਈ ਵਾਰ ਸਿਮਰ ਨੂੰ ਕਿਹਾ ਸੀ ਕਿ ਤੂੰ ਗੱਲ ਦਾ ਜਵਾਬ ਦੇ ਦਿਆ ਕਰ, ਪਰ ਸਿਮਰ ਬਹੁਤ ਨਰਮ ਸੀ, ਉਹ ਚੁੱਪ ਕਰ ਜਾਂਦੀ ਸੀ। ਹੁਣ ਮੇਰੇ ਛੋਟੇ ਭਰਾ ਜੀਤ ਦੀ ਸਕੂਲ ਦੀ ਪੜ੍ਹਾਈ ਪੂਰੀ ਹੋ ਗਈ ਸੀ। ਉਹਨੇ ਮੰਮੀ ਨਾਲ ਗੱਲ ਕੀਤੀ ਕਿ ਮੈਂ ਅੱਗੇ ਪੜ੍ਹਾਈ ਕਰਨੀ ਆ, ਤਾਂ ਮੰਮੀ ਨੇ ਇੱਕ ਵਾਰ ਵੀ ਕੋਈ ਸਵਾਲ ਨਹੀਂ ਕੀਤਾ। ਤਾਂ ਮੰਮੀ ਕਹਿਣ ਲੱਗੀ, ਕੋਈ ਗੱਲ ਨਹੀਂ ਪੁੱਤ, ਜੇ ਤੂੰ ਅੱਗੇ ਪੜ੍ਹਨਾ। ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਉਹਦੀ ਐਡਮਿਸ਼ਨ ਬਹੁਤ ਵਧੀਆ ਕਾਲਜ ਵਿੱਚ ਕਰਵਾ ਦਿੱਤੀ। ਮੰਮੀ ਉਹਨੂੰ ਕਹੀ ਜਾਂਦੀ ਸੀ ਕਿ ਤੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਨਾ ਲਈਂ, ਬਸ ਤੂੰ ਆਪਣਾ ਮਨ ਲਾ ਕੇ ਪੜ੍ਹ। ਮੈਂ ਆਪਣੇ ਭਰਾ ਲਈ ਬਹੁਤ ਖੁਸ਼ ਸੀ ਕਿ ਚੱਲ ਉਹ ਆਪਣੀ ਪੜ੍ਹਾਈ ਕਰ ਲੂਗਾ, ਕਿਉਂਕਿ ਮੈਨੂੰ ਤਾਂ ਮੰਮੀ ਨੇ ਪੜ੍ਹਨ ਨਹੀਂ ਦਿੱਤਾ ਸੀ। ਪਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਸੀ ਕਿ ਇੱਕ ਮਾਂ ਇਸ ਤਰ੍ਹਾਂ ਇੰਨਾ ਫਰਕ ਕਿਵੇਂ ਕਰ ਸਕਦੀ ਆ, ਕਿਉਂਕਿ ਮੈਂ ਜਦੋਂ ਵੀ ਪੜ੍ਹਾਈ ਦੀ ਗੱਲ ਕਰਦਾ ਸੀ, ਮੰਮੀ ਮੈਨੂੰ ਕੁੱਦ ਕੇ ਪੈ ਜਾਂਦੀ ਸੀ ਕਿ ਚੁੱਪ ਕਰਕੇ ਕੰਮ ਤੇ ਲੱਗ ਜਾ, ਪੜ੍ਹਾਈ ਅੱਗੇ ਕਰਕੇ ਕੀ ਕਰਨਾ। ਪਰ ਉਹਦੀ ਇੱਕ ਮਿੰਟ ਵਿੱਚ ਐਡਮਿਸ਼ਨ ਕਰਵਾ ਦਿੱਤੀ। ਸਭ ਤੋਂ ਵੱਧ ਦੁੱਖ ਮੈਨੂੰ ਉਦੋਂ ਹੋਇਆ ਜਦੋਂ ਮੈਂ ਮੰਮੀ ਨੂੰ ਇਹ ਗੱਲ ਕਹਿੰਦੇ ਹੋਏ ਸੁਣਿਆ ਕਿ ਪੁੱਤ, ਮੇਰੇ ਕੋਲੇ ਤੇਰੇ ਡੈਡੀ ਦੇ ਥੋੜ੍ਹੇ ਜਿਹੇ ਪੈਸੇ ਜਮ੍ਹਾਂ ਪਏ ਨੇ, ਜੋ ਮੈਂ ਸੋਚਿਆ ਸੀ ਕਿ ਤੇਰੀ ਪੜ੍ਹਾਈ 'ਤੇ ਲਗਾਊਂਗੀ। ਜਦ ਕਿ ਵੱਡਾ ਤਾਂ ਮੈਂ ਸੀ, ਉਹ ਮੇਰੀ ਪੜ੍ਹਾਈ 'ਤੇ ਵੀ ਉਹ ਪੈਸੇ ਲਾ ਸਕਦੀ ਸੀ। ਜਦ ਮੈਂ ਹੀ ਕੁਝ ਬਣ ਜਾਂਦਾ ਤਾਂ ਮੈਂ ਛੋਟਿਆਂ ਨੂੰ ਆਪੇ ਪੜ੍ਹਾ ਦੇਣਾ ਸੀ, ਪਰ ਮੰਮੀ ਨੇ ਉਹ ਪੈਸੇ ਮੇਰੇ ਛੋਟੇ ਭਰਾ ਲਈ ਸਾਂਭੇ ਹੋਏ ਸੀ। ਸਮਝ ਨਹੀਂ ਆਈ ਕਿ ਉਹ ਮੇਰੇ ਨਾਲ ਇੰਨਾ ਫਰਕ ਕਿਉਂ ਕਰਦੇ ਰਹੇ। ਹੁਣ ਮੇਰੇ ਵੀ ਮਨ ਵਿੱਚ ਇੰਨਾ ਫਰਕ ਪੈ ਗਿਆ ਕਿ ਮੈਂ ਉਹਨੂੰ ਆਪਣੀ ਮਾਂ ਸਮਝਦਾ ਹੀ ਨਹੀਂ ਸੀ। ਮੈਨੂੰ ਤਾਂ ਇਹ ਲੱਗਦਾ ਸੀ ਕਿ ਜਿਵੇਂ ਉਹ ਮੇਰੀ ਮਤਰੇਈ ਮਾਂ ਹੋਵੇ, ਕਿਉਂਕਿ ਉਹਨੇ ਹਰੇਕ ਗੱਲ ਵਿੱਚ ਮੈਨੂੰ ਪਿੱਛੇ ਰੱਖਿਆ ਤੇ ਮੇਰੇ ਛੋਟੇ ਭਰਾ ਨੂੰ ਅੱਗੇ ਰੱਖਿਆ, ਜਦ ਕਿ ਮਾਂ ਲਈ ਤਾਂ ਦੋਵੇਂ ਪੁੱਤ ਇੱਕੋ ਜਿਹੇ ਹੁੰਦੇ ਨੇ। ਮੇਰੀ ਮਾਂ ਪਤਾ ਨਹੀਂ ਕਿਉਂ ਮੇਰੇ ਨਾਲ ਇੱਦਾਂ ਕਰਦੀ ਸੀ। ਮੈਂ ਅੱਜ ਤੱਕ ਕਦੇ ਵੀ ਕਿਸੇ ਮਾਂ ਨੂੰ ਇਸ ਤਰ੍ਹਾਂ ਫਰਕ ਕਰਦੇ ਨਹੀਂ ਵੇਖਿਆ। ਜਦੋਂ ਮੈਂ ਮਾਂ ਨੂੰ ਇੱਕ ਦਿਨ ਇਹ ਸਵਾਲ ਪੁੱਛਿਆ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਸਾਡੇ ਕੋਲ ਪੈਸੇ ਨਹੀਂ ਆ, ਘਰ ਦਾ ਖਰਚਾ ਮਸਾਂ ਚੱਲਦਾ, ਤਾਂ ਇਹ ਪੈਸੇ ਕਿੱਥੇ ਲੁਕੋ ਕੇ ਰੱਖੇ ਸੀ ਤੇ ਮੇਰੇ ਤੋਂ ਕਿਉਂ ਲੁਕੋ ਕੇ ਰੱਖੇ ਸੀ? ਤਾਂ ਮੰਮੀ ਕਹਿਣ ਲੱਗੀ ਕਿ ਤੂੰ ਕਿਹੜਾ ਮੇਰੇ ਕਹਿਣੇ ਵਿੱਚ ਚੱਲਦਾ। ਤਾਂ ਮੈਂ ਕਿਹਾ ਵਿਆਹ ਤਾਂ ਮੈਂ ਬਾਅਦ ਵਿੱਚ ਕਰਵਾਇਆ, ਪਰ ਕਾਲਜ ਦੀ ਗੱਲ ਤਾਂ ਪਹਿਲਾਂ ਹੋਈ ਸੀ। ਤਾਂ ਮੰਮੀ ਚੁੱਪ ਕਰ ਗਈ। ਮੈਨੂੰ ਇਸ ਗੱਲ ਦਾ ਬੜਾ ਦੁੱਖ ਸੀ ਕਿ ਦੁਨੀਆ ਵਿੱਚ ਅਜਿਹੀਆਂ ਮਾਵਾਂ ਵੀ ਹੋ ਸਕਦੀਆਂ ਜੋ ਆਪਣੇ ਬੱਚਿਆਂ ਵਿੱਚ ਫਰਕ ਕਰਦੀਆਂ ਨੇ। ਮੈਨੂੰ ਆਪਣੇ ਭਰਾ ਨਾਲ ਕੋਈ ਜੈਲਸੀ ਨਹੀਂ ਸੀ, ਪਰ ਇਹ ਗੱਲ ਮੇਰੇ ਹਮੇਸ਼ਾ ਮਨ ਵਿੱਚ ਰਹੇਗੀ ਕਿ ਉਹਨੇ ਮੇਰੇ ਨਾਲ ਇੰਨਾ ਫਰਕ ਕੀਤਾ। ਉਹ ਮੇਰੀ ਘਰਵਾਲੀ ਨਾਲ ਵੀ ਇਸੇ ਤਰ੍ਹਾਂ ਹੀ ਫਰਕ ਕਰਦੀ ਸੀ। ਉਹਨੇ ਕਦੇ ਵੀ ਹੱਸ ਕੇ ਉਹਨੂੰ ਨਹੀਂ ਬੁਲਾਇਆ। ਉਹ ਜਿੰਨਾ ਮਰਜ਼ੀ ਉਹਦਾ ਮਾਣ ਤਾਣ ਕਰ ਲੈਂਦੀ, ਪਰ ਮੰਮੀ ਨੇ ਕਦੇ ਵੀ ਉਹਨੂੰ ਆਪਣਾ ਨਹੀਂ ਸਮਝਿਆ ਸੀ। ਮੈਂ ਉਸ ਦਿਨ ਤੋਂ ਬਾਅਦ ਆਪਣੀ ਮਾਂ ਨੂੰ ਅੱਜ ਤੱਕ ਕਦੇ ਨਹੀਂ ਬੁਲਾਇਆ, ਕਿਉਂਕਿ ਮੰਮੀ ਨੇ ਅਜਿਹਾ ਕੁਝ ਕੀਤਾ ਕਿ ਮੈਂ ਉਹਨੂੰ ਆਪਣੀ ਮਾਂ ਕਹਿਣ ਦੇ ਲਾਇਕ ਹੀ ਨਹੀਂ ਸਮਝਦਾ ਸੀ। ਮੈਂ ਅੱਜ ਵੀ ਗੱਡੀਆਂ 'ਤੇ ਧੱਕੇ ਖਾਂਦਾ ਫਿਰਦਾ। ਜੇ ਮੈਨੂੰ ਉਹ ਕਾਲਜ ਪੜ੍ਹਾ ਦਿੰਦੇ ਤਾਂ ਮੈਂ ਵੀ ਨੌਕਰੀ ਲੱਗ ਜਾਣਾ ਸੀ।
ਮੇਰਾ ਭਰਾ ਵਧੀਆ ਪੜ੍ਹਾਈ ਕਰ ਚੁੱਕਿਆ ਤੇ ਹੁਣ ਉਹ ਸਰਕਾਰੀ ਨੌਕਰੀ ਕਰਦਾ ਤੇ ਆਪਣੀ ਜ਼ਿੰਦਗੀ ਬਹੁਤ ਵਧੀਆ ਬਤੀਤ ਕਰਦਾ, ਪਰ ਮੈਂ ਉਹੀ ਅਲੱਗ-ਅਲੱਗ ਕੰਮਾਂ ਤੇ ਧੱਕੇ ਖਾਂਦਾ ਫਿਰਦਾ। ਜਦੋਂ ਮੈਂ ਉਹਨੂੰ ਵੇਖਦਾ ਤਾਂ ਮੇਰੇ ਦਿਲ ਵਿੱਚ ਬਹੁਤ ਆਉਂਦਾ ਕਿ ਮਾਂ ਨੇ ਦੋ ਬੱਚਿਆਂ ਵਿੱਚ ਫਰਕ ਕੀਤਾ, ਤਾਂ ਅੱਜ ਉਹ ਮੇਰੇ ਨਾਲੋਂ ਅੱਗੇ ਆ ਤੇ ਮੈਂ ਪਿੱਛੇ ਦੀ ਪਿੱਛੇ ਰਹਿ ਗਿਆ। ਬੇਸ਼ੱਕ ਮੈਂ ਆਪਣੀ ਮਿਹਨਤ ਕਰਕੇ ਬਹੁਤ ਕੁਝ ਬਣਾ ਲਿਆ ਸੀ, ਪਰ ਉਹ ਗੱਲ ਹਮੇਸ਼ਾ ਮੇਰੇ ਦਿਲ ਵਿੱਚ ਰੜਕਦੀ ਰਹੂਗੀ। ਹੁਣ ਮੇਰੇ ਛੋਟੇ ਭਰਾ ਦਾ ਵੀ ਵਿਆਹ ਹੋ ਗਿਆ ਤੇ ਉਹਦੀ ਘਰਵਾਲੀ ਮੰਮੀ ਨੂੰ ਬਿਲਕੁਲ ਵੀ ਨਹੀਂ ਪੁੱਛਦੀ। ਉਹ ਮੰਮੀ ਨਾਲ ਲੜਦੀ ਰਹਿੰਦੀ ਆ। ਉਹ ਢੰਗ ਨਾਲ ਮੰਮੀ ਨੂੰ ਰੋਟੀ ਵੀ ਨਹੀਂ ਦਿੰਦੀ। ਜਦੋਂ ਮੰਮੀ ਥੋੜ੍ਹਾ ਜਿਹਾ ਬੋਲਦੀ ਆ ਤਾਂ ਉਹ ਕਹਿ ਦਿੰਦੀ ਆ ਕਿ ਜੇ ਰੋਟੀ ਖਾਣੀ ਤਾਂ ਚੁੱਪ ਕਰਕੇ ਬੈਠ ਜਾ, ਕਿਸੇ ਗੱਲ ਵਿੱਚ ਕੁਝ ਜ਼ਿਆਦਾ ਬੋਲਣ ਦੀ ਲੋੜ ਨਹੀਂ। ਮੇਰਾ ਭਰਾ ਜੀਤ ਵੀ ਆਪਣੀ ਘਰਵਾਲੀ ਕੋਲੋਂ ਡਰਦਾ ਆ। ਉਹ ਵੀ ਮੰਮੀ ਨੂੰ ਕਹਿ ਦਿੰਦਾ ਸੀ ਕਿ ਜਿਵੇਂ ਉਹ ਕਹਿੰਦੀ ਉਸ ਤਰ੍ਹਾਂ ਕਰ ਲੈ। ਤਾਂ ਮੰਮੀ ਬਹੁਤ ਪਛਤਾਉਂਦੀ ਆ ਕਿ ਮੈਂ ਤੇਰਾ ਤਾਂ ਇੰਨਾ ਜ਼ਿਆਦਾ ਕਰਦੀ ਸੀ, ਤੂੰ ਆਪਣੀ ਘਰਵਾਲੀ ਦੇ ਪਿੱਛੇ ਲੱਗ ਕੇ ਮੈਨੂੰ ਬੋਲਦਾ ਰਹਿਣਾ ਆ। ਪਰ ਸਿਮਰ ਮੰਮੀ ਨੂੰ ਬਹੁਤ ਪਿਆਰ ਨਾਲ ਬੋਲਦੀ ਆ ਤੇ ਮੰਮੀ ਨੂੰ ਕਹਿਣ ਲੱਗ ਜਾਂਦੀ ਸੀ ਕਿ ਮੰਮੀ, ਜੇ ਤੁਹਾਨੂੰ ਉਹ ਨਹੀਂ ਪੁੱਛਦੇ ਤਾਂ ਤੁਸੀਂ ਇੱਧਰ ਆ ਜਾਓ। ਪਰ ਮੇਰੇ ਦਿਲ ਵਿੱਚ ਉਹ ਗੱਲ ਹਮੇਸ਼ਾ ਰਹੂਗੀ। ਇੱਕ ਦਿਨ ਮੰਮੀ ਨੇ ਮੇਰੇ ਕੋਲੋਂ ਹੱਥ ਜੋੜ ਕੇ ਮਾਫੀ ਮੰਗੀ ਕਿ ਪੁੱਤ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਨਾਇਨਸਾਫੀ ਕੀਤੀ। ਮੰਮੀ ਨੂੰ ਆਪਣੀ ਇਸ ਗੱਲ ਤੇ ਬੜਾ ਪਛਤਾਵਾ ਸੀ ਕਿ ਮੈਂ ਇਹਦੇ ਨਾਲ ਹਮੇਸ਼ਾ ਫਰਕ ਰੱਖਦੀ ਰਹੀ, ਪਰ ਹੁਣ ਕੀ ਫਾਇਦਾ ਸੀ, ਹੁਣ ਤਾਂ ਟਾਈਮ ਲੰਘ ਚੁੱਕਿਆ ਸੀ, ਲੰਘਿਆ ਟਾਈਮ ਵਾਪਸ ਨਹੀਂ ਆਉਂਦਾ। ਪਰ ਫਿਰ ਵੀ ਉਹ ਮਾਂ ਸੀ ਤਾਂ ਮੈਨੂੰ ਉਹਨੂੰ ਗਲ ਲਾਉਣਾ ਹੀ ਪਿਆ। ਹੁਣ ਮੰਮੀ ਸਾਡੇ ਨਾਲ ਆ ਤੇ ਸਿਮਰ ਤੇ ਮੈਂ ਉਹਦੀ ਬਹੁਤ ਸੇਵਾ ਕਰਦੇ ਹਾਂ। ਜਿਸ ਭਰਾ ਨੂੰ ਉਹਨੇ ਜੀ ਜਾਨ ਲਾ ਕੇ ਪੜ੍ਹਾਇਆ ਸੀ, ਉਹਨੇ ਉਹਨੂੰ ਘਰੋਂ ਵੀ ਕੱਢ ਦਿੱਤਾ ਸੀ। ਇਸ ਤਰ੍ਹਾਂ ਹੀ ਮੰਮੀ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।